ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪਹਾੜੀ ਪਿੰਡ ਵਿੱਚ ਰਾਮੂ ਨਾਂ ਦਾ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਹਰ ਰੋਜ਼ ਜੰਗਲ ਵਿੱਚ ਜਾਂਦਾ, ਲੱਕੜਾਂ ਚੁੱਕਦਾ ਤੇ ਸ਼ਹਿਰ ਵਿੱਚ ਵੇਚ ਆਉਂਦਾ ਸੀ। ਉਹ ਬਹੁਤ ਹੀ ਮਿਹਨਤੀ ਸੀ, ਪਰ ਰੋਟੀ ਰੋਟੀ ਦਾ ਮੁਹਤਾਜ ਵੀ ਸੀ। ਉਸ ਦੀ ਪਤਨੀ ਸੀ ਤੇ ਉਸ ਦਾ ਨਾਮ ਸੀ ਲਾਚੀ ਤੇ ਇੱਕ ਛੋਟਾ ਪੁੱਤਰ ਸੀ ਜਿਸ ਦਾ ਨਾਮ ਸੀ ਗੁੱਗੂ। ਲਾਚੀ ਹਰ ਰੋਜ਼ ਰੋਟੀਆਂ ਪਕਾਉਂਦੀ ਤੇ ਰਾਮੂ ਨੂੰ ਟਿਫਨ ਵਿੱਚ ਰੱਖ ਕੇ ਦਿੰਦੀ। ਇੱਕ ਦਿਨ ਜਦ ਰਾਮੂ ਜੰਗਲ ਵਿੱਚ ਲੱਕੜਾਂ ਚੁੱਕ ਰਿਹਾ ਸੀ, ਉਸ ਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ। ਉਹ ਆਵਾਜ਼ ਕਿਸੇ ਦੀ ਭੁੱਖ ਦੀ ਸੀ। ਜਦ ਰਾਮੂ ਨੇ ਚਾਰੇ ਪਾਸੇ ਵੇਖਿਆ ਤਾਂ ਇੱਕ ਬੁੱਢੀ ਅੰਨ੍ਹੀ ਔਰਤ ਰੁੱਖ ਹੇਠਾਂ ਬੈਠੀ ਸੀ। "ਪੁੱਤਰ, ਮੈਨੂੰ ਕੁਝ ਖਾਣ ਨੂੰ ਦੇ ਦੇ," ਉਸ ਬੁੱਢੀ ਔਰਤ ਨੇ ਰਾਮੂ ਨੂੰ ਕਿਹਾ। ਰਾਮੂ ਨੇ ਆਪਣੇ ਟਿਫਨ ਵਿੱਚੋਂ ਇੱਕ ਰੋਟੀ ਕੱਢ ਕੇ ਉਸ ਬੁੱਢੀ ਮਹਿਲਾ ਨੂੰ ਦੇ ਦਿੱਤੀ। ਉਹ ਰੋਟੀ ਖਾ ਕੇ ਮੁਸਕਰਾਈ ਤੇ ਕਹਿਣ ਲੱਗੀ, "ਤੂੰ ਦਿਲੋਂ ਭਲਾ ਏਂ, ਇਹ ਰੋਟੀ ਹੁਣ ਜਾਦੂਈ ਹੋ ਗਈ ਐ। ਜੇ ਤੂੰ ਹਰ ਰੋਜ਼ ਇੱਕ ਰੋਟੀ ਮੇਰੇ ਨਾਮ ਦੀ ਬਣਾ ਕੇ ਰੱਖੇਂਗਾ ਤਾਂ ਤੇਰੇ ਘਰ ਕਦੇ ਭੁੱਖ ਨਹੀਂ ਆਵੇਗੀ।" ਇਹ ਕਹਿ ਕੇ ਉਹ ਔਰਤ ਅਚਾਨਕ ਗਾਇਬ ਹੋ ਗਈ। ਰਾਮੂ ਹੈਰਾਨ ਹੋ ਗਿਆ, ਪਰ ਜਦੋਂ ਉਹ ਘਰ ਆਇਆ, ਲਾਚੀ ਨੇ ਵੇਖਿਆ ਕਿ ਰੋਟੀਆਂ ਆਪੇ ਹੀ ਰਸੋਈ ਵਿੱਚ ਬਣੀਆਂ ਪਈਆਂ ਸਨ। ਗੁੱਗੂ ਨੇ ਵੀ ਕਿਹਾ ਕਿ ਉਹਨਾਂ ਨੂੰ ਸਾਰੇ ਦਿਨ ਭੁੱਖ ਨਹੀਂ ਲੱਗੀ। ਰਾਮੂ ਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਅਗਲੇ ਕਈ ਦਿਨ ਰਾਮੂ ਅਤੇ ਲਾਚੀ ਨੇ ਹਰ ਸਵੇਰ ਇੱਕ ਰੋਟੀ ਬੁੱਢੀ ਮਾਈ ਦੇ ਨਾਂ ਦੀ ਬਣਾਈ ਤੇ ਲੱਕੜਾਂ ਵਾਲੀ ਥਾਂ ਤੇ ਰੱਖ ਆਉਣ ਲੱਗੇ। ਹਰ ਰੋਜ਼ ਰਸੋਈ ਵਿੱਚ ਆਪਣੇ ਆਪ ਰੋਟੀਆਂ ਬਣੀਆਂ ਹੁੰਦੀਆਂ, ਸਬਜ਼ੀਆਂ ਵੀ ਬਣੀਆਂ ਹੁੰਦੀਆਂ ਤੇ ਦੁੱਧ, ਘਿਓ ਤੇ ਮਿੱਠੇ ਵੀ ਆ ਜਾਂਦੇ। ਰਾਮੂ ਦੇ ਘਰ ਵਿੱਚ ਆਹਿਸਤਾ ਆਹਿਸਤਾ ਖੁਸ਼ਹਾਲੀ ਆਉਣ ਲੱਗੀ।
ਪਰ ਇਹ ਗੱਲ ਰਾਮੂ ਨੇ ਕਦੇ ਵੀ ਪਿੰਡ ਵਿੱਚ ਕਿਸੇ ਨੂੰ ਨਹੀਂ ਸੀ ਦੱਸੀ। ਪਰ ਪਿੰਡ ਦੇ ਲੋਕਾਂ ਨੂੰ ਹੈਰਾਨੀ ਵੀ ਹੋਈ ਕਿ ਇੱਕ ਗਰੀਬ ਲੱਕੜਹਾਰਾ ਅਚਾਨਕ ਅਮੀਰ ਕਿਵੇਂ ਹੋ ਗਿਆ। ਇੱਕ ਦਿਨ ਰਾਮੂ ਨੇ ਪਿੰਡ ਦੇ ਗਰੀਬ ਬੱਚਿਆਂ ਨੂੰ ਖਾਣ ਲਈ ਬੁਲਾਇਆ। ਰੋਟੀਆਂ, ਮਿੱਠਾ ਤੇ ਦੁੱਧ ਬਿਨਾਂ ਘਾਟ ਤੋਂ ਲਿਆਂਦਾ। ਸਾਰੇ ਬੱਚੇ ਖੁਸ਼ ਹੋ ਗਏ, ਪਰ ਪਿੰਡ ਦਾ ਮੁਖੀ ਠਾਕੁਰ ਹਰਨਾਥ ਈਰਖਾ ਨਾਲ ਭਰ ਗਿਆ। "ਇਹ ਤਾਂ ਜ਼ਰੂਰ ਜਾਦੂ ਕਰਦਾ ਏ," ਠਾਕੁਰ ਨੇ ਆਪਣੇ ਦੋਸਤਾਂ ਤੇ ਨੌਕਰਾਂ ਨੂੰ ਕਿਹਾ, "ਮੈਨੂੰ ਇਹ ਜਾਦੂ ਚਾਹੀਦਾ ਏ।" ਅਗਲੀ ਰਾਤ ਠਾਕੁਰ ਨੇ ਦੋ ਚਾਕਰਾਂ ਨੂੰ ਰਾਮੂ ਦੇ ਘਰ ਭੇਜਿਆ ਕਿ ਪਤਾ ਲਗਾ ਸਕਣ ਕਿ ਜਾਦੂ ਕਿੱਥੇ ਲੁਕਿਆ ਹੋਇਆ ਹੈ। ਪਰ ਜਿਵੇਂ ਹੀ ਉਹ ਰਸੋਈ ਵਿੱਚ ਦਾਖਲ ਹੋਏ, ਇੱਕ ਚਮਕਦਾਰ ਰੌਸ਼ਨੀ ਹੋਈ ਤੇ ਦੋਵੇਂ ਚਾਕਰ ਬੇਹੋਸ਼ ਹੋ ਕੇ ਡਿੱਗ ਪਏ। ਸਵੇਰੇ ਰਾਮੂ ਨੇ ਉਹਨਾਂ ਨੂੰ ਵੇਖਿਆ ਤੇ ਆਪਣੇ ਘਰ ਤੋਂ ਬਾਹਰ ਛੱਡ ਦਿੱਤਾ। ਲਾਚੀ ਨੇ ਕਿਹਾ, "ਮੈਂ ਤਾਂ ਕਿਹਾ ਸੀ, ਜਾਦੂ ਵਾਲੀ ਰੋਟੀ ਨੂੰ ਹਿਰਸ ਨਾਲ ਨਾ ਵੇਖੋ, ਇਹ ਸਿਰਫ ਨੇਕੀ ਤੇ ਭਲਾ ਕਰਨ ਵਾਲਿਆਂ ਲਈ ਹੈ।" ਇਸ ਸਾਰੇ ਸਮੇਂ ਵਿੱਚ ਰਾਮੂ ਦਾ ਪੁੱਤਰ ਗੁੱਗੂ ਵੀ ਵੱਡਾ ਹੋ ਰਿਹਾ ਸੀ। ਉਹ ਵੀ ਹਰ ਸਵੇਰ ਬੁੱਢੀ ਮਾਈ ਲਈ ਰੋਟੀ ਬਣਾਉਣ ਵਿੱਚ ਮਦਦ ਕਰਦਾ ਸੀ। ਉਸਨੇ ਇਹ ਸਮਝ ਲਿਆ ਸੀ ਕਿ ਜਾਦੂ ਤਾਕਤ ਨਾ ਸਿਰਫ ਰੋਟੀ ਵਿੱਚ ਹੈ, ਸਗੋਂ ਸੱਚਾਈ, ਨੇਕਦਿਲੀ ਤੇ ਸੇਵਾ ਵਿੱਚ ਹੈ। ਉਸਨੇ ਪਿੰਡ ਦੇ ਹੋਰ ਗਰੀਬਾਂ ਲਈ ਵੀ ਇੱਕ ਭੁੱਖ ਮੁਕਤ ਭੋਜਨ ਘਰ ਬਣਾਇਆ। ਉੱਥੇ ਹਰ ਰੋਜ਼ ਹਰ ਕੋਈ ਜਿਸ ਨੂੰ ਵੀ ਭੁੱਖ ਲੱਗੀ ਸੀ, ਰੋਟੀ ਖਾ ਸਕਦਾ ਸੀ। ਪਰ ਹਰਨਾਥ ਨੇ ਹਾਰ ਨਾ ਮੰਨੀ। ਉਸਨੇ ਇੱਕ ਤਾਂਤਰਿਕ ਨੂੰ ਬੁਲਾਇਆ ਤੇ ਆਖਿਆ ਕਿ ਮੈਨੂੰ ਇਹ ਰੋਟੀਆਂ ਬਣਾਉਣ ਵਾਲਾ ਜਾਦੂ ਚਾਹੀਦਾ ਹੈ। ਤਾਂਤਰਿਕ ਨੇ ਕਿਹਾ, "ਜੇ ਤੁਸੀਂ ਬੁੱਢੀ ਮਾਈ ਦੀ ਰੋਟੀ ਚੁਰਾ ਲਵੋਗੇ ਤਾਂ ਇਹ ਤੁਹਾਡਾ ਘਰ ਹੀ ਰਸੋਈ ਬਣ ਜਾਵੇਗਾ।" ਪਰ ਜਦ ਉਹ ਰੋਟੀ ਚੁਰਾਉਣ ਆਏ, ਤਾਂਤਰਿਕ ਦੇ ਸਾਰੇ ਜਾਦੂ ਅਸਰਹੀਣ ਹੋ ਗਏ। ਬੁੱਢੀ ਮਾਈ ਦੀ ਆਵਾਜ਼ ਆਈ, "ਹੋ, ਤੂੰ ਹਿਰਸ ਨਾਲ ਆਇਆ ਸੀ, ਪਰ ਇਹ ਰੋਟੀ ਤਾਂ ਸੱਚਾਈ ਦੇ ਭੋਜਨ ਵਾਲਿਆਂ ਲਈ ਹੈ। ਜਿਹੜਾ ਲੋਕਾਂ ਦੀ ਭਲਾਈ ਕਰੇਗਾ, ਉਹੀ ਇਸ ਦਾ ਲਾਭ ਲੈ ਸਕੇਗਾ।" ਠਾਕੁਰ ਦੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ ਤੇ ਤਾਂਤਰਿਕ ਭਸਮ ਹੋ ਗਿਆ।
ਜਦੋਂ ਰਾਮੂ ਦੇ ਘਰ ਦੀ ਜਾਦੂਈ ਰੋਟੀ ਵਾਲੀ ਗੱਲ ਪਿੰਡ ਦੇ ਬੱਚਿਆਂ, ਮਾਵਾਂ ਤੇ ਗਰੀਬ ਲੋਕਾਂ ਨੂੰ ਪਤਾ ਲੱਗੀ, ਤਾਂ ਸਭ ਨੇ ਉਸ ਦੇ ਕੰਮ ਦੀ ਵਡਿਆਈ ਕੀਤੀ। ਲੋਕ ਆ ਕੇ ਦੱਸਣ ਲੱਗੇ ਕਿ ਉਹਨਾਂ ਦੇ ਘਰ ਵਿੱਚ ਵੀ ਭੁੱਖ ਹੈ, ਪਰ ਉਹ ਵੀ ਰਾਮੂ ਵਾਂਗ ਨੇਕ ਦਿਲੀ ਨਾਲ ਰੋਟੀਆਂ ਬਣਾ ਕੇ ਲੋੜਵੰਦਾਂ ਨਾਲ ਸਾਂਝਾ ਕਰਨਾ ਚਾਹੁੰਦੇ ਸਨ। ਇਸ ਤਰ੍ਹਾਂ ਪਿੰਡ ਵਿੱਚ ਇੱਕ ਨਵਾਂ ਰਸੋਈ ਕੇਂਦਰ ਬਣਾਇਆ ਗਿਆ, ਜਿਸ ਦਾ ਨਾਂ ਰੱਖਿਆ ਗਿਆ ਮਾਈ ਦੀ ਰੋਟੀ। ਇੱਥੇ ਹਰੇਕ ਗਰੀਬ ਨੂੰ ਰੋਟੀ ਮਿਲਦੀ ਸੀ, ਪਰ ਸਿਰਫ ਉਹਨਾਂ ਨੂੰ ਜੋ ਦੂਜਿਆਂ ਲਈ ਵੀ ਨੇਕੀ ਕਰਦੇ ਸਨ। ਇਹ ਗੱਲ ਪਿੰਡ ਤੋਂ ਪਿੰਡ ਵਗ ਗਈ। ਜਿਵੇਂ-ਜਿਵੇਂ ਮਾਈ ਦੀ ਰੋਟੀ ਦੀ ਮਹਿਮਾ ਵਧੀ, ਪਿੰਡ ਵਿੱਚ ਭੁੱਖ, ਈਰਖਾ, ਲਾਲਚ ਤੇ ਨਫ਼ਰਤ ਘਟਣੀ ਸ਼ੁਰੂ ਹੋ ਗਈ। ਹਰ ਘਰ ਵਿੱਚ ਸੱਚਾਈ, ਮਿਹਨਤ ਅਤੇ ਸਾਂਝ ਦੇ ਅਸੂਲ ਰਚ ਗਏ। ਪਿੰਡ ਦਾ ਨਾਮ ਵੀ ਬਦਲ ਕੇ ਸਾਂਝਪੁਰਾ ਪੈ ਗਿਆ। ਹੁਣ ਗੁੱਗੂ ਇੱਕ ਨੌਜਵਾਨ ਹੋ ਗਿਆ ਸੀ। ਉਸ ਦੇ ਮਨ ਵਿੱਚ ਇੱਕ ਵੱਡਾ ਸੁਪਨਾ ਸੀ, ਪੂਰੇ ਦੇਸ਼ ਵਿੱਚ ਜਿੱਥੇ ਭੁੱਖ ਹੋਵੇ, ਉੱਥੇ ਇਹ ਜਾਦੂਈ ਰੋਟੀ ਪਹੁੰਚੇ। ਉਸ ਨੇ ਰਸੋਈ ਦੀ ਸੇਵਾ ਲਈ ਨਵੀਂ ਤਕਨੀਕ ਨਾਲ ਜੁੜਨਾ ਚਾਹਿਆ। ਮੋਟਰਸਾਈਕਲ ਤੇ ਰੋਟੀਆਂ ਲਿਜਾਣ ਦੀ ਸੇਵਾ ਸ਼ੁਰੂ ਕੀਤੀ, ਜੋ ਗਰੀਬ ਪਿੰਡਾਂ ਤੱਕ ਪਹੁੰਚਦੀ ਸੀ। ਇੱਕ ਰਾਤ ਜਦ ਗੁੱਗੂ ਨੀਂਦ ਵਿੱਚ ਸੀ, ਉਸ ਨੂੰ ਸੁਪਨੇ ਵਿੱਚ ਬੁੱਢੀ ਮਾਈ ਫੇਰ ਆਈ। ਉਸ ਨੇ ਕਿਹਾ, "ਤੂੰ ਮੇਰੀ ਰੋਟੀ ਨੂੰ ਸਹੀ ਮਕਸਦ ਦੇ ਦਿੱਤਾ। ਹੁਣ ਇਹ ਰੋਟੀ ਸਿਰਫ ਰਸੋਈ ਨਹੀਂ, ਇਹ ਪਿਆਰ, ਭਰੋਸੇ ਤੇ ਇਨਸਾਫ ਦਾ ਸਿੰਬਲ ਬਣ ਚੁੱਕੀ ਹੈ।" ਗੁੱਗੂ ਨੇ ਅੱਖਾਂ ਖੋਲ੍ਹੀਆਂ, ਪਰ ਉਹ ਬੁੱਢੀ ਮਾਈ ਸੱਚਮੁੱਚ ਰਸੋਈ ਦੇ ਦਰਵਾਜ਼ੇ ਤੇ ਖੜ੍ਹੀ ਸੀ। ਉਸ ਨੇ ਇੱਕ ਨਵੀਂ ਰੋਟੀ ਗੁੱਗੂ ਨੂੰ ਦਿੱਤੀ, ਜੋ ਸੋਨੇ ਦੀ ਸੀ, ਤੇ ਕਿਹਾ, "ਇਹ ਜਾਦੂਈ ਸੋਨੇ ਦੀ ਰੋਟੀ ਹੈ। ਇਹਦੇ ਹਿੱਸੇ ਜਿਨ੍ਹਾਂ ਨੂੰ ਤੂੰ ਦੇਵੇਂਗਾ, ਉਹਨਾਂ ਦੇ ਘਰੋਂ ਕਦੇ ਵੀ ਭੁੱਖ ਨਹੀਂ ਰਹੇਗੀ। ਪਰ ਜੇ ਕਿਸੇ ਲਾਲਚੀ ਨੂੰ ਦਿੱਤੀ, ਤਾਂ ਇਹ ਰੋਟੀ ਪੱਥਰ ਬਣ ਜਾਵੇਗੀ।" ਇੱਕ ਦਿਨ ਇੱਕ ਵੱਡੇ ਸ਼ਹਿਰ ਦਾ ਰਾਜਾ ਆਇਆ, ਜਿਸ ਨੇ ਕਿਹਾ, "ਮੇਰੇ ਮਹਿਲ ਵਿੱਚ ਇਹ ਰੋਟੀ ਚਾਹੀਦੀ ਹੈ, ਮੈਂ ਤੁਹਾਨੂੰ ਸੋਨਾ ਦਿਆਂਗਾ।" ਗੁੱਗੂ ਨੇ ਸਿੱਧਾ ਇਨਕਾਰ ਕਰ ਦਿੱਤਾ, "ਇਹ ਰੋਟੀ ਰਾਜਿਆਂ ਲਈ ਨਹੀਂ, ਜੇ ਉਹ ਲੋਕਾਂ ਦੀ ਭਲਾਈ ਨਾ ਕਰ ਸਕਣ। ਇਹ ਰੋਟੀ ਸੇਵਾ ਤੇ ਨੇਕੀ ਵਾਲਿਆਂ ਲਈ ਹੈ।" ਰਾਜਾ ਹੈਰਾਨ ਹੋਇਆ, ਪਰ ਪ੍ਰਭਾਵਿਤ ਵੀ। ਉਸ ਨੇ ਕਿਹਾ, "ਮੈਂ ਆਪਣੇ ਮਹਿਲ ਦੀ ਰਸੋਈ ਗਰੀਬਾਂ ਲਈ ਖੋਲ੍ਹ ਦਿਆਂਗਾ।" ਤਾਂ ਗੁੱਗੂ ਨੇ ਰੋਟੀ ਦਾ ਹਿੱਸਾ ਦੱਸ ਦਿੱਤਾ। ਉਸ ਦਿਨ ਤੋਂ ਰਾਜਧਾਨੀ ਵਿੱਚ ਵੀ ਮਾਈ ਦੀ ਰੋਟੀ ਦੀ ਮਹਿਮਾ ਵੱਜਣ ਲੱਗੀ।
ਜਿਵੇਂ-ਜਿਵੇਂ ਗੁੱਗੂ ਦੀ ਉਮਰ ਵਧਦੀ ਗਈ, ਮਾਈ ਦੀ ਰੋਟੀ ਦੇ ਕੇਂਦਰ ਪੰਜਾਬ, ਹਿਮਾਚਲ, ਉੱਤਰੀ ਭਾਰਤ ਅਤੇ ਦੱਖਣੀ ਪਹਾੜੀ ਪਿੰਡਾਂ ਤੱਕ ਫੈਲ ਗਏ। ਲੋਕ ਰੋਟੀ ਨੂੰ ਸਿਰਫ਼ ਭੁੱਖ ਮਿਟਾਉਣ ਦੀ ਚੀਜ਼ ਨਹੀਂ, ਸਗੋਂ ਨੇਕ ਦਿਲੀ ਦੀ ਨਿਸ਼ਾਨੀ ਸਮਝਣ ਲੱਗੇ। ਇੱਕ ਰਾਤ ਗੁੱਗੂ ਨੂੰ ਬੁੱਢੀ ਮਾਈ ਮੁੜ ਸੁਪਨੇ ਵਿੱਚ ਆਈ, ਪਰ ਇਸ ਵਾਰੀ ਉਹ ਬਹੁਤ ਹੀ ਚਮਕਦਾਰ ਰੂਪ ਵਿੱਚ ਸੀ। ਉਸ ਨੇ ਕਿਹਾ, "ਮੈਂ ਕੋਈ ਆਮ ਬੁੱਢੀ ਔਰਤ ਨਹੀਂ ਸੀ, ਮੈਂ ਰੋਟੀਆਂ ਦੀ ਰੂਹ ਹਾਂ। ਜਦ ਤੱਕ ਲੋਕ ਸੱਚ, ਭਾਈਚਾਰੇ ਤੇ ਸਾਂਝ ਨੂੰ ਜਿਉਂਦੇ ਰੱਖਣਗੇ, ਜਾਦੂਈ ਰੋਟੀ ਦੀ ਤਾਕਤ ਕਦੇ ਨਹੀਂ ਘਟੇਗੀ। ਪਰ ਜੇ ਲੋਕ ਫਿਰ ਤੋਂ ਲਾਲਚ, ਈਰਖਾ ਤੇ ਨਫ਼ਰਤ ਵੱਲ ਮੁੜੇ, ਤਾਂ ਇਹ ਰੋਟੀਆਂ ਪੱਥਰ ਬਣ ਜਾਣਗੀਆਂ।" ਗੁੱਗੂ ਨੇ ਪੁੱਛਿਆ, "ਇਹ ਤਾਕਤ ਮੈਂ ਕਿਸੇ ਹੋਰ ਨੂੰ ਦੇ ਸਕਦਾ ਹਾਂ?" ਉਸਨੇ ਹੌਲੀ ਜਿਹੀ ਹੱਸ ਕੇ ਕਿਹਾ, "ਹਾਂ, ਪਰ ਸਿਰਫ਼ ਉਸ ਨੂੰ ਜੋ ਤੇਰੇ ਵਰਗਾ ਦਿਲ ਰੱਖੇ।" ਕਈ ਸਾਲਾਂ ਬਾਅਦ ਜਦ ਗੁੱਗੂ ਬੁੱਢਾ ਹੋ ਗਿਆ, ਉਹ ਰੋਜ਼ਾਨਾ ਪਿੰਡਾਂ ਤੇ ਸਕੂਲ ਜਾਂਦਾ, ਜਿੱਥੇ ਉਹ ਬੱਚਿਆਂ ਨੂੰ ਸਿੱਖਿਆ ਦਿੰਦਾ ਕਿ ਰੋਟੀ ਬਣਾਉਣਾ ਵੀ ਇੱਕ ਕਲਾ ਏ, ਪਰ ਕਿਸੇ ਭੁੱਖੇ ਨੂੰ ਰੋਟੀ ਦੇਣਾ ਸਭ ਤੋਂ ਵੱਡੀ ਇਬਾਦਤ। ਇੱਕ ਦਿਨ ਉਸਨੇ ਇੱਕ ਛੋਟੇ ਜਿਹੇ ਲੜਕੇ ਸਿਮਰਨਜੀਤ ਨੂੰ ਦੇਖਿਆ, ਜੋ ਆਪਣੇ ਘਰ ਦੀ ਰੋਟੀ ਗਰੀਬਾਂ ਵਿੱਚ ਵੰਡ ਰਿਹਾ ਸੀ। ਗੁੱਗੂ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਸੋਨੇ ਵਾਲੀ ਜਾਦੂਈ ਰੋਟੀ ਦੇ ਹਿੱਸੇ ਉਸ ਦੀ ਇੱਕ ਛੋਟੀ ਜਿਹੀ ਰੋਟੀ ਉਸ ਦੇ ਹੱਥ ਉੱਤੇ ਰੱਖ ਦਿੱਤੀ ਤੇ ਕਿਹਾ, "ਇਹ ਹੁਣ ਤੇਰੀ ਵਿਰਾਸਤ ਹੈ, ਸਾਂਭ ਕੇ ਰੱਖੀਂ।" ਸਿਮਰਨਜੀਤ ਨੇ ਰੋਟੀ ਨੂੰ ਚੁੰਮ ਕੇ ਮੱਥੇ ਨਾਲ ਲਾਇਆ ਤੇ ਕਿਹਾ, "ਮੈਂ ਕਦੇ ਵੀ ਕਿਸੇ ਨੂੰ ਭੁੱਖੇ ਨਹੀਂ ਰੱਖਾਂਗਾ।" ਕਈ ਸਾਲਾਂ ਬਾਅਦ ਮਾਈ ਦੀ ਰੋਟੀ ਕੇਂਦਰ ਦੇ ਬਾਹਰ ਇੱਕ ਪੱਥਰ ਤੇ ਲਫ਼ਜ਼ ਲਿਖੇ ਹੋਏ ਸਨ, "ਇੱਕ ਰੋਟੀ ਜੇ ਨੇਕ ਦਿਲ ਤੋਂ ਦਿੱਤੀ ਜਾਵੇ ਤਾਂ ਲੱਖਾਂ ਭੁੱਖੀਆਂ ਜ਼ਿੰਦਗੀਆਂ ਚਮਕ ਸਕਦੀਆਂ ਨੇ।" ਇਸ ਲਈ ਸਾਨੂੰ ਆਪਣਾ ਦਿਲ ਅਜਿਹਾ ਰੱਖਣਾ ਚਾਹੀਦਾ ਕਿ ਅਸੀਂ ਹਰ ਇੱਕ ਦਾ ਢਿੱਡ ਭਰ ਸਕੀਏ। ਜੇ ਸਾਡੇ ਵੱਸ ਹੋਵੇ ਤਾਂ ਕੋਈ ਵੀ ਭੁੱਖਾ ਨਾ ਸੌਂਵੇ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਤੇ ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।